ਆਦਾ ਤੇ ਮੈਂ ਛੱਡਾਂ ਦੋ ਕੁ ਰੱਖ ਕੇ ਪਤਾ ਲੱਗ ਜੇ ਤੈਨੂੰ ਇੱਕ ਵਾਰੀ।
KULWINDER SINGH ਕੀ ਕਰਨ ਡਿਆ ਏ?
ਕਰਨਾ ਯਾਰ ਰੋਜ਼ ਦਿਹਾੜੀ ਦਾ ਕੰਮ ਦਾ ਇੱਕ ਦਿਨ ਹੋਣਾ ਹੀ ਆ ਫੇਰ ਕੰਮ।
ਆ ਕੇ ਜਾਏ।
ਉਹ ਪਰੇ ਯਾਰ, ਰੋਟੀ ਤੇਰੀ ਮੈਂ ਖਾਣੀ ਆ, ਵਾਧੂ ਰੋਟੀਆਂ ਮੈਨੂੰ ਢਾਬੇ ਤੇ। ਢਾਬੇ ਤੇ ਆ ਗਏ ਆ ਹੁਣ, ਨਾਲੇ ਗੱਡੀ ਸਾਹ ਲੈ ਲੂਗੀ ਤੇ ਨਾਲੇ ਆਪਾਂ ਰੋਟੀ ਪਾਣੀ ਖਾ ਲੈਨੇ ਆ। ਹੋਰ ਭਾਊ ਦੇ ਕੀ ਹਾਲ ਚਾਲ ਆ?
ਮਹਾਰਾਜ ਕਿਰਪਾ ਵੀਰ ਦੀ ਜੀ।
ਚਲੋ ਜੀ, ਕੀ ਅੱਜ ਸਬਜ਼ੀ ਸੁਬਜ਼ੀ ਕਾਹਦੀ ਆ?
ਸਬਜ਼ੀ ਆ ਜੀ, ਦਾਲ ਆ, ਰਾਜਮਾ ਆ, ਕੜੀ ਪਕੌੜਾ, ਆਲੂ ਗੋਭੀ ਆ, ਬੈਂਗਣ ਭੜਥਾ ਆ ਤੇ ਸਾਗ ਸਰੋਂ।
ਹਾਂਜੀ, ਸਰੋਂ ਦਾ ਸਾਗ। ਤੇ ਮੈਂ ਅੱਗੇ ਤੇ ਰੋਟੀ ਰੋਜ਼ ਇੱਥੋਂ ਹੀ ਖਾਈਦੀ ਤੇਰੇ ਕੋਲੋਂ, ਅੱਜ ਮੇਰਾ ਇਰਾਦਾ ਮੈਂ ਲਾਗੇ ਆਇਆ ਵਾਂ ਤਾਂ 2 ਘੰਟੇ ਮੈਂ ਘਰੋਂ ਹੋਵਾਂ, ਤੇ ਤੂੰ ਆ ਗੱਡੀ ਦੀ ਚਾਬੀ ਰੱਖ ਲਾ, ਜੇ ਮਾਲਕ ਆਇਆ ਤੇ ਚਾਹੇ ਕੋਈ ਗਾਮਸਾ ਕਰਨੀ ਪਈ ਕਿਸੇ ਨੂੰ ਤੇ ਘਰ ਇੱਥੋਂ ਦੇ ਦਿਓ ਚਾਬੀ, ਓਨਾ ਚਿਰ ਚਾਬੀ ਨਹੀਂ ਦੇਣੀ, ਚੰਗਾ?
ਕੋਈ ਗੱਲ ਨਹੀਂ, ਜ਼ਰੂਰ ਜ਼ਰੂਰ ਮਹਾਰਾਜ, ਕੋਈ ਗੱਲ ਹੀ ਨਹੀਂ ਮਹਾਰਾਜ, ਕੋਈ ਗੱਲ ਨਹੀਂ, ਕੋਈ ਗੱਲ ਹੀ ਨਹੀਂ ਮਹਾਰਾਜ।
ਹਾਂ ਚੱਲ ਮੈਂ 2 ਘੰਟੇ ਦੇ ਵਿੱਚ ਵਿੱਚ ਆ ਜਾਣਾ।
ਮੈਂ ਕਿਹਾ ਜੀ ਨਜ਼ਾਰੇ ਲਓ, ਐਸ਼ ਲਓ।
ਠੀਕ ਆ ਬਾਬੂ ਜੀ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ। ਤੂੰ ਫੋਨ ਹੀ ਨਹੀਂ ਕੀਤਾ ਕਿਤੇ KULWINDER SINGH?
ਉਹ ਫੋਨ ਮਾਤਾ ਆਪਣੇ ਘਰ ਆਉਣ ਲੱਗਿਆ ਫੋਨ ਕਾਹਦਾ ਕਰਨਾ ਹੁੰਦਾ ਵਾ, ਥੋੜਾ ਟਾਈਮ ਮਿਲਿਆ ਇੱਧਰ ਦਾ ਚੱਕਰ ਮਿਲਿਆ, ਮੈਂ ਚੱਲ ਘਰੋਂ ਵੀ ਹੋਣਾ ਵਾ।
ਚੱਲ ਚੰਗਾ ਕੀਤਾ ਪੁੱਤ ਆ ਤੇ ਮਿਲ ਚੱਲਿਆ।
ਹਾਂ ਹੋਰ ਸੁਣਾ, ਸਿਹਤ ਠੀਕ ਵਾ?
ਹਾਂ, ਸਿਹਤ ਠੀਕ ਠਾਕ ਆ, ਬੈਠੋ।
ਚਲੋ ਵਧੀਆ, ਬੈਠੇ ਬੈਠੇ ਪਾਣੀ ਫੜ ਘੁੱਟ, ਤੇ ਬੜੀ ਲੱਗੀ ਆ।
ਹਾਂ, ਲਿਆਉਣੀ ਆ ਪੁੱਤ, ਬਹਿ ਜਾ।
ਨਿੰਬੂ ਨੰਬੂ ਤੇ ਵਾਹਵਾ ਹੀ ਲੱਗੇ ਆ ਤਾਂ।
ਤੇ ਲੱਗੇ ਪੁੱਤ ਮੈਨੂੰ ਬੜੇ ਦੀਦੇ ਆ, ਪਰ ਨਹੁੰਆਂ ਨੂੰ ਨਹੀਂ ਲੱਗੇ ਦੀਦੇ। ਉਹ ਤੇ ਆਂਦੀਆਂ ਵੀ ਮੁੱਲ ਦਾ ਅਚਾਰ ਪਿਆ ਪਵਾਇਆ ਚਾਹੀਦਾ, ਉਹ ਖਾਂਦੀਆਂ ਹੀ ਘਰ ਦਾ ਅਚਾਰ ਨਹੀਂ ਖਾਂਦੀਆਂ। ਉਹ ਕਿਉਂ? ਮਿਹਨਤ ਕਰਨੀ ਪੈਂਦੀ ਆ।
ਮਾਤਾ ਸੰਦੀਪ ਨੀ ਰੜਕਣ ਡਈ ਕਿਤੇ?
ਦੱਸਦੀ ਆ ਤੈਨੂੰ ਸੰਦੀਪ ਕਿਉਂ ਨਹੀਂ ਰੜਕਣ ਡਈ।
ਹੂੰ।
ਉਹ ਕਹਿੰਦੀ ਸੀ ਵੀ ਮੈਂ ਜਿਹਨੂੰ ਪੁੱਛਣਾ ਸੀ ਨਾ, ਉਹਨੂੰ ਲਿਆ ਪੁੱਛ, ਤੁਹਾਡੀ ਬਹੁਤੀ ਨਹੀਂ ਲੋੜ, ਮੈਂ ਵਾਰੀ ਵਾਰੀ ਸਾਈਨ ਨਹੀਂ ਕਰਾਇਆ ਕਰਨੇ।
ਨਹੀਂ ਨਹੀਂ, ਕਿਹਨੂੰ ਪੁੱਛ ਲਿਆ?
ਤੈਨੂੰ, KULWINDER ਨੂੰ।
ਨਹੀਂ ਮੈਨੂੰ ਤਾਂ ਰਾਜੀ ਬਾਜੀ ਦਾ ਹੀ ਫੋਨ ਆਇਆ, ਮੈਨੂੰ ਤਾਂ ਕੋਈ ਪੁੱਛਿਆ ਨਹੀਂ।
ਤੈਨੂੰ ਨਹੀਂ ਪੁੱਛਿਆ?
ਨਹੀਂ
ਉਹ ਤੇ ਆਂਦੀ ਮੈਂ ਪੁੱਛ ਲਿਆ ਵਾ ਉਹਨੂੰ।
ਜੇ ਪੁੱਛਿਆ ਹੁੰਦਾ ਤਾਂ ਮੈਨੂੰ ਫਿਰ ਪਤਾ ਹੋਣਾ ਸੀ, ਫਿਰ ਮੈਂ ਅੱਜ ਆਉਣਾ ਹੀ ਨਹੀਂ, ਮੈਂ ਕੱਲ ਨੂੰ ਆ ਜਾਂਦਾ।
ਹੁਣ ਤੁਹਾਨੂੰ ਯਕੀਨ ਹੋਇਆ ਨਾ ਵੀ ਮੈਨੂੰ ਨਹੀਂ ਪੁੱਛਿਆ ਤੇ ਮੈਂ ਤਾਂ ਹੀ ਆਇਆ, ਮੈਂ ਕਿਹਾ ਘਰੇ ਹੋਣੀ ਆ।
ਤੇ ਵੇਖ ਲੈ ਫਿਰ ਉਹਦੀਆਂ ਚਲਾਕੀਆਂ ਸੰਦੀਪ ਦੀਆਂ।
ਚਲੋ ਆ ਲੈਨੇ, ਪੁੱਛ ਲੈਨੇ, ਆਉਂਦੀ ਆ ਤੇ।
ਆਹੋ, ਪੁੱਛ ਲਾ।
ਸਵੇਰ ਦੀ ਗਈ ਆ ਕਿ ਜਾਂ ਹੁਣੇ ਗਈ ਕਿਤੇ?
ਸਵੇਰ ਦੀ ਗਈ ਆ।
ਗਈ ਕਿਹਨਾਂ ਵਾ?
ਜਿਹਦੇ ਨਾਲ ਜਾਂਦੀ ਹੁੰਦੀ, ਤੈਨੂੰ ਨਹੀਂ ਪਤਾ, ਪ੍ਰਦੀਪ ਦੇ ਨਾਲ।
ਦੱਸ, ਹਰ ਇੱਕ ਗੱਲ ਤੈਨੂੰ ਨਹੀਂ ਪਤਾ, ਤੈਨੂੰ ਨਹੀਂ ਪਤਾ, ਮੈਨੂੰ ਪਤਾ ਵਾ ਤੇ ਮੈਂ ਤੈਨੂੰ ਕਿਉਂ ਪੁੱਛਾਂ?
ਪਤਾ ਹੀ ਹੁੰਦਾ ਵਾ, ਤੁਹਾਡੀ ਸਲਾਹ ਇੱਕ ਹੀ ਹੁੰਦੀ ਆ।
ਆ ਪਤਾ ਹੁੰਦਾ ਵਾ, ਸਲਾਹ ਤੁਸੀਂ ਸ਼ੱਕ।
ਉਹਦਾ ਮਾਵਾਂ ਨੂੰ ਤੁਸੀਂ ਝੂਠ ਬੋਲ ਕੇ ਦੱਸਦੇ ਹੀ ਹੋ।
ਜਿਹੜਾ ਵਹਿਮ ਹੈ ਨਾ ਵਹਿਮ, ਵਹਿਮ ਦਾ ਕੋਈ ਇਲਾਜ ਨਹੀਂ ਹੁੰਦਾ। ਜੇ ਕੋਈ ਸਿੱਧਾ ਚੱਲਦਾ ਤੇ ਉਹਨੂੰ ਸਿੱਧਾ ਚੱਲਣ ਦਿਓ।
ਤੂੰ ਵਹਿਮ ਦੀ ਗੱਲ ਕਰਨ ਡਿਆ?
ਪਤਾ ਪਤਾ ਹੋਵੇ ਤੇ ਮੈਂ ਫਿਰ ਤੈਨੂੰ ਕਰਨ ਨੂੰ ਪੁੱਛਾਂ ਮਾਤਾ?
ਵਹਿਮ ਦੀ ਗੱਲ ਕਰਨ ਡਿਆ? ਪਤਾ ਹੈ ਸਾਡਾ ਵੀ ਢਿੱਡ ਕਿੱਦਾਂ ਭਰਿਆ ਵਾ। ਉਹ ਤਾਂ ਸਾਨੂੰ ਇੱਕ ਦਿਨ ਨਹੀਂ ਪੁੱਛ ਕੇ ਜਾਂਦੀ।
ਪੁੱਛ ਲੂਗੀ, ਕੋਈ ਗੱਲ ਨਹੀਂ।
ਉਹ ਤਾਂ ਤੈਨੂੰ ਪਤਾ ਹੋਊ ਹੁਣ ਵੀ ਪੁੱਛ ਲੂ ਕਿ ਨਹੀਂ ਪੁੱਛ ਲੂ।
ਡੈਡੀ ਕਿੱਥੇ ਆ?
ਡੈਡੀ ਵੀ ਇੱਥੇ ਵਿਚਾਰਾ ਪੱਠੇ ਪਾਉਂਦਾ ਹੋਊਗਾ ਕਿਤੇ, ਕਿ ਹੋਰ ਕੀ ਡੈਡੀ ਨੇ ਕੀ ਕਰਨਾ ਵਾ।
ਇੱਕ ਹੁੰਦਾ ਵਾ ਬੰਦੇ ਨੇ ਆਪਣੇ ਘਰ ਆਉਣਾ, ਉਹਨੂੰ ਕੋਈ ਖੁਸ਼ੀ ਮਿਲੇ, ਆਉਂਦਿਆਂ ਨੂੰ ਪੰਗਾ ਪਿਆ ਹੀ ਹੁੰਦਾ ਜਦੋਂ ਮਰਜ਼ੀ ਵੇਖ ਲਓ। ਤੁਹਾਡਾ ਇਕੱਠ ਨੀ ਗਾ ਲੱਗਦਾ ਨਿਭਣਾ।
ਮੁੰਡਿਆਂ ਦੇ ਹੱਥ 'ਚ ਚਾਬੀ ਹੁੰਦੀ ਆ।
ਮੁੰਡੇ ਕੰਮ ਕਰਨਗੇ, ਘਰ ਰਹਿਣ, ਇਹ ਵੀ ਵੇਖਣਾ ਚਾਬੀ ਜਿਨ੍ਹਾਂ ਨੂੰ ਫੜਾਈ ਤੇ ਉਹ ਆਪਣੀ ਚਾਬੀ ਚੰਗੀ ਤਰ੍ਹਾਂ ਰੱਖਣਾ।
ਤੇ ਦਿਨ ਰਾਤ ਤੇ ਫੋਨ ਚੱਲਦੇ ਰਹਿੰਦੇ, ਪਤਾ ਵਾ ਵੀ ਜਨਾਨੀਆਂ ਇੱਥੇ ਜਾਂਦੀਆਂ।
ਆ ਫੋਨ ਚੱਲ, ਜੇ ਫੋਨ ਚੱਲਦੇ ਆ ਰਹਿੰਦੇ ਤੇ ਫਿਰ ਗੱਡੀਆਂ ਕਿੱਦਾਂ ਚਲਾਉਣੀਆਂ? ਐਡੇ ਐਡੇ ਮੋਟੇ ਫਾਈਨ ਆਉਂਦੇ ਆ। ਜਿਹੜਾ ਫੋਨ ਇਦਾਂ ਲਾ ਕੇ ਕੰਨ ਨੂੰ ਗੱਡੀ ਚਲਾਉਣੀ ਆ, ਕੈਮਰੇ 'ਚ ਆ ਗਿਆ ਤੇ ਫਾਈਨ ਪਤਾ ਕਿੰਨਾ ਆਉਂਦਾ? ਤੁਸੀਂ ਕਹਿੰਦੇ ਫੋਨ ਤੇ ਲੱਗਾ, ਫੋਨ ਤੇ ਲੱਗਾ, ਕੌਣ ਜਾ ਕੇ ਫੋਨ ਤੇ ਲੱਗਦਾ? ਕੰਮ ਕਰਾਂਗੇ ਤੇ ਪੈਸਾ ਕੋਈ ਦਿੰਦਾ, ਨਹੀਂ ਤੇ ਨਹੀਂ ਦਿੰਦਾ।
ਉਹ ਤੇ ਫਿਰ ਹੁਣ ਸਾਨੂੰ ਕਹਿ ਦਿੰਦੀ ਆ ਵੀ ਜਿਹਦੇ ਸਾਈਨ ਕਰਾਉਣੇ ਮੈਂ ਕਰਾ ਲਏ ਆ, ਤੁਹਾਡੀ ਨੀ ਐਡੀ ਲੋੜ, ਵਾਰੋ ਵਾਰੀ ਸਾਈਨ ਹੀ ਕਰਾਉਣੇ ਮੈਂ।
ਕੋਈ ਨਹੀਂ, ਆ ਲੈਂਦੇ, ਮੈਂ ਤੇਰੇ ਕੋਲ ਭਾਲ ਕੇ ਹੀ ਪੁੱਛੂੰਗਾ ਵੀ ਕਿੱਥੋਂ ਆਈ ਤੇ ਕਿੱਥੇ ਗਈ ਹੈ।
ਚੱਲ ਚੰਗਾ, ਚੱਲ ਪੁੱਛ ਲਈ ਫਿਰ।
ਹਾਂ, ਜਾ ਚਾਹ ਬਣਾ ਘੁੱਟ ਪੀਏ।
ਚਾਹ ਬਣਾ ਕੇ ਲਿਆਉਣੀ ਪੁੱਤ।
ਵੇਖ ਲਾ, ਕੰਮ ਕੀਤਾ ਹੀ ਉਹ ਤੇ ਇਹਨੇ ਨਾ ਤੇਰਾ ਵੀ ਮਨ ਲੱਗ ਗਿਆ ਹੈ।
ਹਾਂਜੀ, ਉਹ ਪਾਪਾ ਆਏ।
ਕੋਈ ਨੀ ਆ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਅੱਜ ਤੁਸੀਂ ਅਚਾਨਕ ਹੀ ਗੇੜਾ ਮਾਰਿਆ ਹੈ, ਦੱਸਿਆ ਹੀ ਨਹੀਂ।
ਅਚਾਨਕ ਇੱਧਰ ਨੂੰ ਗੇੜਾ ਲੱਗਾ ਸੀ ਤੇ ਮੈਂ ਕਿਹਾ ਚੱਲ ਘਰੋਂ ਆਉਂਦੇ ਆ।
ਵਾਹ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਮੇਰੇ ਪੁੱਤ ਦਾ?
ਵਧੀਆ।
ਠੀਕ ਠਾਕ?
ਹਾਂਜੀ।
ਚਲੋ ਵਧੀਆ ਹੀ ਚਾਹੀਦਾ। ਹੋਰ ਆਉਂਦਾ ਭਾਬੀ ਜੀ ਭਾਈ ਦਾ ਫੋਨ?
ਹਾਂ, ਹੁੰਦਾ, ਵਧੀਆ, ਠੀਕ ਠਾਕ ਆ।
ਤੁਸੀਂ ਕੀ ਕਰਦੇ ਆਏ ਜੇ?
ਮੈਂ ਕੀ ਕਰਨਾ ਵਾ, ਪੁੱਤ ਸਾਡਾ ਤਗੜਾ ਹੋ ਗਿਆ ਵਾ। ਮੇਰੇ ਨਾਲ ਹੱਥ ਪੜੋਤੀ ਪਾਉਂਦਾ ਹਟਿਆ ਵਾ।
ਚਲੋ ਚੰਗੀ ਗੱਲ ਵਾ ਕੇ ਕੰਮ ਕਰਨਾ ਚਾਹੀਦਾ ਵਾ। ਕੀ ਕਰ?
ਆਲੂਆਂ ਦੀ ਵੱਟ ਤੇ ਮਿੱਟੀ ਚਾੜਨ ਵਾਲੀ ਸੀਗੀ।
ਅੱਛਾ।
ਬੜੀ ਸੋਹਣੀ ਮਿੱਟੀ ਚਾੜੀ ਕਿਤੇ, ਐਨ ਗੋਡਾ ਗਡਾਈ ਕੀਤੀ ਆ। ਤੇ ਹੁਣ ਤੇ ਗੱਭਰੂ ਹੋ ਗਿਆ ਤੇ ਕਿਤੇ।
ਆਹੋ, ਚਲੋ ਘਰ ਦੇ ਕੰਮ 'ਚ ਹੱਥ ਵਟਾਉਣਾ ਚਾਹੀਦਾ ਵਾ। ਨਾਲੇ ਪੁੱਤ ਏਦਾਂ ਹੀ ਸਿਫਤਾਂ ਹੋਣ ਨਾ ਬੱਚੇ ਦੀਆਂ ਵੱਡੇ ਤੱਕ, ਜਦੋਂ ਬੰਦਾ ਜਵਾਨ ਹੁੰਦਾ ਵਾ, ਵਿਆਹਿਆ ਜਾਂਦਾ, ਸਿਫਤਾਂ ਹੀ ਹੋਣੀਆਂ ਚਾਹੀਦੀਆਂ ਹੈਂ। ਨਾਲੇ ਘਰ ਦੇ ਕੰਮ ਕਰਨ 'ਚ ਕਾਹਦੀ ਸੰਗ ਵਾ?
ਹਾਂਜੀ।
ਨਹੀਂ, ਇਹ ਤੇ ਬੜਾ ਫੁਰਤੀਲਾ ਵਾ, ਇਹ ਤੇ ਮਿੰਟੋ ਮਿੰਟੀ ਕਰ ਲੈਂਦਾ ਸਾਰਾ ਕੰਮ। ਹੁਣ ਤੇ ਮਾਰਦਾ ਮੋਟਰਸਾਈਕਲ ਨੂੰ ਵੀ ਹੱਥ।
ਕਿਤੇ ਮਾੜੀ ਮੋਟੀ ਲੋੜ ਪੈਂਦੀ ਤੇ ਨਾਲ ਚੱਲ ਜਾਂਦਾ ਵਾ, ਘੱਟ ਕਰੀਦਾ ਵਾ ਸਗੋਂ ਵੀ ਚੱਲ ਨਿਆਣਾ ਅਜੇ।
ਆਹੋ, ਚੰਗੀ ਗੱਲ ਵਾ ਕਿ ਚਲੋ ਕੰਮ ਕਰਨ ਚ।
ਕੰਮ ਬਹੁਤ ਸੋਹਣਾ ਕਰਦਾ ਮੇਰਾ ਪੁੱਤ।
ਹੋਰ ਸਿਹਤ ਬੜੀ ਮਾੜੀ ਹੋਈ ਆ, ਕੀ ਗੱਲ ਆ? ਖਾਂਦਾ ਪੀਂਦਾ ਨਹੀਂ ਕੁਝ?
ਸਿਹਤ ਤਾਂ ਮਾੜੀ ਪਾਪਾ ਹੋਣੀ ਜਦੋਂ ਮੰਮੀ ਨੇ ਕੱਖ ਚੰਗਾ ਬਣਾ ਕੇ ਨਹੀਂ ਦੇਣਾ।
ਚੰਗਾ ਕੱਖ ਨਹੀਂ ਬਣਾ ਕੇ ਦੇਣਾ? ਕਿਉਂ ਚੰਗਾ ਕੱਖ ਕਿਉਂ ਨਹੀਂ ਬਣਾ ਕੇ ਦੇਣਾ?
ਕਦੀ ਲੂਣ ਵੱਧ ਕਰ ਦੇਣਾ, ਕਦੀ ਮਿਰਚ ਵੱਧ ਕਰ ਦੇਣੀ ਤੇ ਸਬਜ਼ੀ ਖਾਣ ਨੂੰ ਉਹ ਹੀ ਨਹੀਂ ਮਨ ਕਰਨਾ। ਕਈ ਵਾਰ ਤੇ ਅੱਧਾ ਸੌਂ ਗਿਆ ਸੀ ਮੈਂ।
ਓਦਾਂ ਸੌਂ ਗਿਆ? ਤੂੰ ਆਪਣੀ ਦਾਦੀ ਨੂੰ ਕਹਿ ਦਿਆ ਕਰ, ਤਾਈ ਨੂੰ ਕਹਿ ਦਿਆ ਕਰ।
ਕਿੰਨੀ ਘਰ ਕਵਾਂ ਮੈਂ ਪਾਪਾ, ਤਾਈ ਨੂੰ, ਦਾਦੀ ਨੂੰ?
ਯਾਰ ਆ ਲੈਣ ਦੇ ਅੱਜ ਤੇਰੀ ਮੰਮੀ ਨੂੰ, ਫੇਰ ਮੈਂ ਦੱਸਦਾ ਵਾਂ ਕਿ ਕਿੱਦਾਂ ਬਣਾਈ ਦੀਆਂ ਚੀਜ਼ਾਂ ਤੇ ਕਿੱਦਾਂ ਦੇਈਦੀਆਂ। ਤੇ ਅੱਗੇ ਤੇਰੀ ਦਾਦੀ ਸ਼ਿਕਾਇਤ ਲਾ ਗਈ, ਹੁਣ ਤੂੰ ਸ਼ਿਕਾਇਤ। ਮੇਰਾ ਤੇ ਤੁਸੀਂ ਪਾਰਾ ਹੀ ਕਰ ਦਿੰਦੇ ਹੀ ਆਉਂਦੇ ਦਾ ਹੀ।
ਪਾਪਾ ਸ਼ਿਕਾਇਤ ਲੋੜੀ ਆ, ਜੇ ਮੰਮੀ ਘਰੇ ਟਿਕੂ ਤੇ ਤਾਂ, ਮੰਮੀ ਤਾਂ ਘਰੇ ਆਉਂਦੀ ਨਹੀਂ।
ਟੇਕਦੀ ਵੇਖੀ ਕਿੱਦਾਂ ਵਾ ਅੱਜ। ਆ ਲੈਣ ਦੇ ਉਹਨੂੰ ਜਰਾ ਕੁ, ਮੈਂ ਇੱਥੇ ਹੀ ਅੱਜ।
ਠੀਕ ਆ ਪਾਪਾ।
ਯਾਰ ਇਹ ਬੜਾ ਕੰਮ ਖਰਾਬ ਵਾ, ਲਾਮੇ ਤੇ ਲਾਮਾ ਮਿਲਦਾ ਜਾਂਦਾ ਵਾ। ਮਾਤਾ ਵੀ ਲਾਮਾ ਦੇ ਗਈ ਆ, ਮੁੰਡਾ ਵੀ ਦੇ ਗਿਆ ਵਾ, ਤੇ ਜੇ ਇਹਨੂੰ ਮੈਂ ਹੁਣ ਕੀ ਕਵਾਂ, ਅੱਗੇ ਤੇ ਹੱਥ ਚੁੱਕਿਆ ਸੀ ਤੇ ਫੇਰ ਚੁੱਕਾਂ ਤੇ ਉਹ ਕੋਈ ਕੰਮ ਖਰਾਬ ਹੁੰਦਾ ਵਾ। ਕਿੱਦਾਂ ਸੈਟਿੰਗ ਆਊਗੀ ਕਰਦੀ ਏ, ਕੀ ਕੀਤਾ ਜਾਵੇ? ਹੈਂ, ਚੱਲ ਆਉਂਦੀ ਆ ਤੇ ਇੱਕ ਵਾਰ ਝਿੜਕ ਕੇ ਵੇਖ ਲੈਣਾ ਵਾ, ਨਹੀਂ ਤੇ ਫੇਰ ਆਪੇ ਡੈਡੀ ਨਾਲ ਸਲਾਹ ਕਰਦਾ, ਫੇਰ ਅਲੱਗ ਹੋ ਜਾਂਦੇ ਆ, ਅੱਡ ਹੋ ਜਾਂਗੇ ਤੇ ਫੇਰ ਠੰਡ ਪੈ ਜਾਊਗੀ ਚੰਗੀ ਤਰ੍ਹਾਂ।
ਮੰਮੀ ਜੀ, ਭਾਜੀ ਆਏ ਆ ਬਾਹਰ।
ਆਏ ਆ ਤੇ ਤੈਨੂੰ ਕਾਹਦਾ ਫਿਕਰ ਵਾ? ਜਿਹਦਾ ਬੰਦਾ ਆਇਆ ਉਹਨੂੰ ਨਹੀਂ ਕੋਈ ਫਿਕਰ।
ਨਹੀਂ, ਫਿਕਰ ਤੇ ਚੱਲ ਹੁੰਦਾ ਹੀ ਆ, ਮੈਂ ਉਦਾਂ ਗੱਲ ਕਰਨ ਡਈ ਸੀ। ਸੰਦੀਪ ਤੇ ਘਰੇ ਹੈ ਨਹੀਂ ਆ ਤੇ।
ਕੋਈ ਨੀ, ਘਰ ਨਹੀਂ ਹੈਗੀ ਤੇ ਆਪੇ ਆ ਜਾਊਗੀ।
ਚਲੋ ਕੋਈ ਨੀ, ਬਣਾਈ ਆ ਚਾਹ?
ਆ ਚਾਹ ਤੇ ਬਣ ਚੱਲੀ ਆਵੇ।
ਠੀਕ ਆ, ਅਸੀਂ ਵੀ ਕਿੰਨਾ ਸਾਰਾ ਕੰਮ ਨਿਬੇੜ ਲਿਆ।
ਚੰਗਾ ਕੀਤਾ ਸਗੋਂ।
ਮੈਂ ਤੇ ਨਵੀਂ ਨੇ।
ਅੱਛਾ।
ਚੱਲ ਬਣ ਗਈ ਆ ਤੇ ਪਿਆ ਲਓ, ਤੇ ਫਿਰ ਮੈਂ ਵੇਖਦੀ ਰੋਟੀ ਪਾਣੀ ਬਣਾਉਣੀ, ਪੁੱਛ ਲੈਨੇ ਜੇ ਖਾਣੀ ਹੋਊਗੀ।
ਆਹੋ ਪੁੱਛ ਲਈ, ਜੇ ਖਾਣੀ ਹੋਊ ਤੇ ਬਣਾ ਲਾਂਗੇ, ਨਹੀਂ ਤੇ ਚਾਹ ਤੇ ਪਿਆ ਲਈਏ।
ਚਲੋ ਠੀਕ ਆ ਮੰਮੀ ਜੀ।
ਹਾਂ ਚੰਗਾ।
ਬੜੇ ਗੇਟ ਬੰਦ ਕੀਤੇ ਆ, ਕਿੱਡੀਆਂ ਟਿੱਟਰਾਂ ਪੈਣ ਡੀਆਂ ਇਹਨਾਂ ਨੂੰ।
ਇਹ ਕਿਹੜਾ ਬੂਹਾ ਭੰਨੀ ਜਾਂਦਾ ਇਹਨਾਂ, ਕੀ ਕਾਹਲੀ ਕਾਹਦੀ ਪੈ ਗਈ, ਕਿਹੜਾ ਵਾ ਇਹ?
ਨਾ ਟਿੱਟਰਾਂ ਪੈਣ ਡੀਆਂ।
ਨਹੀਂ ਤੈਨੂੰ ਟਿੱਟਣਾ ਪੈਣ ਡਿਆ, ਪਰਸ ਪਾ ਕੇ ਨਿਕਲ ਜਾਂਦੀ, ਤੂੰ ਕਿੱਥੋਂ ਆਈ ਆ? ਹੈਂ, ਕੋ ਪਤਾ ਹੈਗਾ ਤੇ ਤੈਨੂੰ ਮੈਂ ਪਵਾਉਣਾ ਵਾ ਨਾ, ਜਾ ਘੁੰਮ ਤੂੰ, ਕੋਈ ਗੱਲ ਨਹੀਂ, ਇੱਥੇ ਹੈਗੇ ਅਸੀਂ ਘਰ ਕਰ ਲੈਨੇ ਘਰ ਦਾ ਕੰਮ। ਹੈਂ, ਕੋਈ ਥੋੜਾ ਬਾਲਾ ਅਕਲ ਨੂੰ ਧਿਆਨ ਮਾਰ ਥੋੜਾ ਬਾਲਾ, ਵੀ ਮੈਂ ਰੋਜ਼ ਹੀ ਘਰੋਂ ਨਿਆਣੇ ਜਿਹੜੇ ਉਹ ਤੰਗ ਪਏ ਤੇਰੇ ਕੋ ਆਏ। ਤੂੰ ਹੁਣ ਘੁੰਮ ਕੇ ਹੀ ਵੇਖ ਲਾ ਵੇ, ਏਡੀ ਕਿਹੜੀ ਗੱਲ ਵਾ, ਅਸੀਂ ਆ ਗਏ ਘਰ, ਘਰ ਦਾ ਕੰਮ ਅਸੀਂ ਸਾਂਭ ਲੈਨੇ, ਤੁਸੀਂ ਬਾਹਰ ਦਾ ਸਾਂਭ ਲਓ। ਹੈਂ, ਜਾ ਹੁਣ ਜਾ ਘੁੰਮ ਲੈ, ਜਾ ਬਹਿ, ਮਾਰ ਪ੍ਰਦੀਪ ਨੂੰ ਫੋਨ ਤੇ ਆਵੇ ਤੈਨੂੰ ਤੇ ਲੈ ਜੇ, ਉਹਦੇ ਕੋਈ ਜ਼ਿਆਦੇ ਵਾਂਢੇ ਆ। ਚੱਲ ਚੱਲ ਬਾਹਰ, ਅੰਦਰ ਉੱਥੇ ਕੀ ਆ, ਪਖੰਡ ਕਿੱਡਾ ਫੜਿਆ ਵਾ ਇਹਨੇ।
ਮੇਰਾ ਘਰ ਆ, ਮੈਂ
ਜਾ ਕੇ ਪ੍ਰਦੀਪ ਨਾਲ ਘੁੰਮ, ਚੱਲ ਜਾ ਕੇ ਪ੍ਰਦੀਪ ਨਾਲ ਘੁੰਮ।
ਵੇਖ ਲਓ, ਮੈਂ ਨਹੀਂ ਮੁੜ ਕੇ ਜਾਨੀ।
KULWINDER SINGH, ਬਹਿ ਕੇ ਗੱਲ ਕਰਦੇ ਲੋਕਾਂ ਨੂੰ ਕੀ ਤਮਾਸ਼ਾ ਲਾ ਕੇ ਦੱਸਣਾ ਵਾ?
ਮਾਤਾ, ਬਹਿ ਕੇ ਗੱਲ ਕਰਨੇ, ਤਮਾਸ਼ਾ ਵਾ, ਪਤਾ ਹੀ ਆ ਲੋਕਾਂ ਨੂੰ ਕਿ ਲੋਕਾਂ ਨੂੰ ਅੱਗੇ ਨਹੀਂ ਪਤਾ, ਘਰਦਿਆਂ ਨੂੰ ਮੈਂਬਰਾਂ ਨੂੰ ਨਹੀਂ ਪਤਾ ਹੁੰਦਾ, ਲੋਕਾਂ ਨੂੰ ਪਹਿਲਾਂ ਪਤਾ ਹੁੰਦਾ ਹਰ ਇੱਕ ਗੱਲ ਦਾ।
ਉਹ ਤਾਂ ਬਾਹਰ ਲੋਕਾਂ ਨੂੰ ਪੁੱਤ ਪਤਾ ਹੁੰਦਾ ਵਾ, ਗੱਲ ਤੇਰੀ ਠੀਕ ਵਾ।
ਕੱਢ ਇਹਨੂੰ ਬਾਹਰ, ਚੱਲ ਚੱਲ।
ਪਰ ਇਹਨੂੰ ਬਾਹਰ ਕੀ ਕੱਢਣਾ ਵਾ?
ਵੇਲੋ ਮੁੜ ਕੇ ਨਹੀਂ ਮੈਂ ਜਾਨੀ, ਵੇਲੋ ਰੁਪਿਆ ਲੈਂਦਾ।
ਮੁੜ ਕੇ ਨਹੀਂ ਜਾਂਦੀ ਤੂੰ, ਪਖੰਡ ਫੜਿਆ।
ਚੱਲ ਜੇ ਉਹ ਕਹਿੰਦੀ ਮੁੜ ਕੇ ਨਹੀਂ ਜਾਂਦੀ ਤੇ ਫਿਰ ਵੇਖ ਲੈ ਇੱਕ ਵਾਰ ਸਮਝਾ ਕੇ, ਜੇ ਸਮਝਦੀ ਆ ਤੇ ਠੀਕ ਆ।
ਕਿੰਨੀ ਕੁ ਵਾਰ ਮਾਤਾ ਸਮਝਾਵਾਂ ਇਹਨੂੰ, ਕਿੰਨੀ ਵਾਰ ਸਮਝਾਵਾਂ ਇਹਨੂੰ ਮੈਂ?
ਆ ਵੀ ਸਮਝਦੀ ਆ ਤੇ ਠੀਕ ਆ, ਨਹੀਂ ਤੇ ਫਿਰ ਵੇਖ ਲੈ।
ਹੁਣ ਮੈਂ ਜੇ ਤੇ ਹੱਥ ਚੁੱਕਾਂ ਤੇ ਫੇਰ ਕਹਿਣਾ ਮੈਂ ਬੁਰਾ ਲੱਗਦਾ ਵਾ ਬੰਦਾ। ਆਪੋ ਚਾਹੀਦਾ ਵਾ ਬੰਦੇ ਨੂੰ ਸੋਚਣਾ ਵੀ ਮੈਂ ਘਰਦਿਆਂ ਨਾਲ ਰਲ ਕੇ ਚੱਲਾਂ ਮੈਂ।
ਚੱਲ ਬਹਿ ਕੇ ਸਮਝਾ।
ਤੇਰਾ ਇਰਾਦਾ ਤੇ ਮੈਂ ਛੱਡਾਂ ਦੋ ਕੁ ਰੱਖ ਕੇ ਤੇ ਪਤਾ ਲੱਗ ਜੇ ਤੈਨੂੰ ਇੱਕ ਵਾਰੀ।
KULWINDER SINGH, ਕੀ ਕਰਦੇ ਆ?
ਕਰਨਾ ਇਹ ਰੋਜ਼ ਦਿਹਾੜੀ ਦਾ ਕੰਮ ਦਾ ਇੱਕ ਦਿਨ ਹੋਣਾ ਹੀ ਆ ਫੇਰ ਕੰਮ ਇਹ, ਫੇਰ ਕਿਹੜਾ ਵਾ ਕੁੱਟਦਾ ਇਹਨੂੰ।
ਓਏ ਅੱਗੇ ਤੁਸੀਂ ਬੜੇ ਅੰਦਰ ਬਹਿ ਕੇ ਨੀ ਗੱਲ ਹੁੰਦੀ।
ਅੰਦਰ ਬਹਿ ਕੇ ਗੱਲ ਕਰੋ, ਚਲੋ।
ਅੰਦਰ ਬਹਿ ਕੇ ਨਹੀਂ ਹੁੰਦੀ ਗੱਲ।
ਐਵੇਂ ਤਮਾਸ਼ਾ ਦਿਖਾਈ ਜਾਣਾ।
ਰੋਜ਼ ਤਮਾਸ਼ਾ ਨਹੀਂ ਵਿਖਾਈਦਾ ਹੁੰਦਾ ਰੋਜ਼।
ਉਹ ਮੁੰਡਾ ਤੇ ਮੁੰਡਾ ਮੈਨੂੰ ਦੱਸਦਾ ਵਾ, ਮਾਤਾ ਤੇ ਮਾਤਾ ਦੱਸਦੀ ਵੀ ਟਿਕਦੀ ਨਹੀਂ ਘਰ, ਉਹਦੇ ਨਾਲ ਪ੍ਰਦੀਪ ਨਾਲ ਚੜ ਕੇ ਸਕੂਟਰੀ ਦੇ ਰਿਸ਼ਤੇਦਾਰਾਂ ਦੇ ਕਦੀ ਵਾਂਢੇ ਚਲ ਗਈ, ਕਦੀ ਕਿਤੇ ਚਲ ਗਈ।
ਓਏ ਇਹਨੂੰ ਅੰਦਰ ਆੜ ਕੇ ਸਮਝਾ ਸਹਿਜ ਨਾ, ਇੱਥੇ ਬਹਿ ਅੰਦਰ ਤੇ ਅੰਦਰ ਗੱਲਾਂ ਬਾਤਾਂ ਕਰੋ।
ਇੱਥੇ ਬਹਿ, ਇੱਧਰ ਆ, ਮੇਰੀ ਗੱਲ ਸੁਣ, ਇੱਥੇ ਬਹਿ, ਬੈਠਾ ਨਹੀਂ ਜਾਂਦਾ ਤੇਰੇ ਕੋਲ। ਨੀ ਕੀ ਆ ਤੀਜੇ ਕੁ ਦਿਨ ਕੀ ਤੁਹਾਡਾ ਮਤਲਬ, ਕਿਉਂ ਨੀ ਰਲ ਕੇ ਤੁਸੀਂ ਬਹਿੰਦੀ ਆ? ਕੀ ਚੱਕਰ ਕੀ ਆ? ਹਰ ਇੱਕ ਵਾਰੀ ਤੇਰੀ ਗੱਲ ਤੇਰੀ ਗੱਲ। ਉਹ ਮੁੰਡਾ ਤੇ ਮੁੰਡਾ ਮੇਰੇ ਨਾਲ ਡਿਆ ਵਾ, ਮੰਮੀ ਮੈਨੂੰ ਕੋਈ ਚੀਜ਼ ਨਹੀਂ ਬਣਾ ਕੇ ਦਿੰਦੀ, ਘਰ ਟੇਕਦੀ ਨਹੀਂ ਆ, ਮਾਤਾ ਤੇ ਮਾਤਾ ਡਈ ਆ। ਇਹ ਕੀ ਰੋਲਾ ਵਾ? ਕੋ ਥੋੜਾ ਬਾਲਾ ਸੋਚ ਵੀ ਕੀ ਤੈਨੂੰ ਕਹਿੰਦੇ ਹੋਣਗੇ ਘਰ ਦੇ ਸਾਰੇ। ਫੇਰ ਉਹੀ ਗੱਲ ਹੋ ਗਈ ਨਾ ਵੀ ਤੇਜ਼ ਬਹੁਤਾ ਬਣ ਕੇ ਤੂੰ ਕੀ ਲੈਣਾ ਵਾ?
ਮੈਂ ਤਾਂ ਉੱਦਾਂ ਹੀ ਗਈ ਸੀਗੀ, ਪ੍ਰਦੀਪ ਦੇ ਨਾਲ ਕੰਮ ਗਈ ਸੀ ਮੈਂ।
ਪ੍ਰਦੀਪ ਦੇ ਨਾਲ ਜ਼ਿਆਦੇ ਕੰਮ ਪੈਂਦੇ ਤੇ ਤੂੰ ਮੈਨੂੰ ਫੋਨ ਕਰਕੇ ਪੁੱਛ ਲੈਣੀ। ਉਹ ਮਾਤਾ ਕਹਿਣ ਡਈ ਤੈਨੂੰ ਫੋਨ ਕੀਤਾ ਵਾ, ਤੂੰ ਮੈਨੂੰ ਫੋਨ ਕੀਤਾ ਨਹੀਂ, ਤੇ ਇਹ ਕੀ ਹਿਸਾਬ ਕਿਤਾਬ ਤੁਹਾਡਾ?
ਉਹ ਤੁਹਾਨੂੰ ਮੈਂ ਗੱਲ ਦੱਸਾਂ, ਅਸਲ ਵਿੱਚ ਇਹ ਤਾਂ ਮੈਨੂੰ ਅੱਖੀਂ ਵੇਖਣਾ ਨਹੀਂ ਚਾਹੁੰਦੀਆਂ। ਜਦੋਂ ਤੁਸੀਂ ਆਉਂਦੇ ਹੀ ਹੋ, ਚੁੱਪ ਕਰਕੇ ਘਰ ਆ ਜਾਂਦੇ ਹੀ ਹੋ, ਤੇ ਆਉਂਦੇ ਤੁਹਾਡੇ ਕੰਨ ਭਰ ਦਿੰਦੀਆਂ, ਮੈਂ ਘਰ ਨਹੀਂ ਹੁੰਦੀ।
ਨਹੀਂ ਚੁੱਪ ਕਰਕੇ ਆਉਣਾ, ਹੋਰ ਮੈਂ ਨੱਚਦਾ ਵਾਂ ਉੱਥੇ ਢੋਲ ਵਜਾ ਕੇ ਆਵਾਂ ਤੇ ਮੈਂ ਘਰ ਨੂੰ ਚੱਲਿਆ ਵਾਂ।
ਫੋਨ ਤੇ ਕਰ ਹੀ ਸਕਦੇ ਸੀ ਨਾ।
ਉਹ ਫੋਨ ਕਰਨਾ, ਅੱਗੇ ਮਾਤਾ ਕਹਿਣ ਡਈ ਵੀ ਫੋਨ ਨਹੀਂ ਕੀਤਾ। ਫੋਨ ਕਰਕੇ ਆਪਣੇ ਘਰ ਆਇਆ ਤੇ ਫੇਰ ਕੀ ਆਇਆ? ਮੇਰਾ ਘਰ ਵਾ, ਮੈਂ ਜਦੋਂ ਮਰਜ਼ੀ ਆਵਾਂ, ਜਦੋਂ ਮਰਜ਼ੀ ਜਾਵਾਂ। ਤੂੰ ਬਹੁਤ ਮੈਨੂੰ ਫੋਨ ਕਰਕੇ ਗਈ ਸੀ ਉੱਥੇ। ਅੱਜ ਤਾਂ ਚਲੋ ਅਚਾਨਕ ਮੈਂ ਆ ਗਿਆ, ਮੈਨੂੰ ਪਤਾ ਲੱਗ ਗਿਆ। ਇਹ ਗੱਲਾਂ ਨਹੀਂ ਚੰਗੀਆਂ ਲੱਗਦੀਆਂ ਨਿੱਤ ਨਿੱਤ ਦੀਆਂ। ਪਖੰਡ ਫੜਿਆ ਵਾ ਕਿੱਡਾ, ਕਦੀ ਇਹਨੂੰ ਚੱਲ ਗਈ ਤੇ ਕਦੀ ਉਹਨੂੰ ਚੱਲ ਗਈ, ਕਦੀ ਮੁੰਡਾ ਵੀ ਨਹੀਂ ਸਵਾਦ ਨਾਲ ਤੂੰ ਪਾਲਿਆ ਉਹਨੂੰ, ਤੂੰ ਰੋਟੀ ਪਾਣੀ ਤੇ ਸਵਾਦ ਨਾਲ ਖਾਓ, ਕੀ ਬਣਾਏ ਇਹਦੀ ਹਾਲਾਤ ਤੇ। 2 ਘੰਟੇ ਬੰਦਾ ਘਰ ਆਉਂਦਾ ਵਾ ਤੇ ਤੁਸੀਂ ਪਖੰਡ ਫੜਿਆ। ਹੁਣ ਮੈਨੂੰ ਫੋਨ ਆਉਣ ਡਿਆ ਵਾ, ਮੈਂ ਚੱਲਿਆ।
ਬਹਿ ਜਾ ਪੁੱਤ, ਰੋਟੀ ਖਾ ਕੇ ਜਾਈਂ।
ਉਹ ਮਾਤਾ, ਰੋਟੀ ਕੀ ਖਾਣੀ ਹੈ, ਥੱਕਿਆ ਹਾਰਾ ਬੰਦਾ ਕੰਮ ਤੋਂ ਆਉਂਦਾ ਵਾ ਤੇ ਘਰ ਆਉਂਦਿਆਂ ਨੂੰ ਫਿਰ ਉਹ ਕਲੇਸ਼ ਪਿਆ ਹੁੰਦਾ ਵਾ।
ਉਹ ਤੇ ਪਤਾ ਮੈਨੂੰ ਵੀ ਪਤਾ ਤੂੰ ਪਰਦੇਸਾਂ ਚੋਂ ਆਇਆ ਵਾ, ਪਰ ਘਰ ਦੇ ਹਾਲਾਤ, ਕੋਈ ਕਰਮਾਂ ਦੇ ਵਿੱਚ ਸਤਾ ਹੋਏ ਨਾ, ਉਹ ਮਿਲ ਕੇ ਰਹਿੰਦਾ।
ਮਾਤਾ, ਹਫਤਾ ਇੱਕ ਵੇਖ ਲਾ, ਹਫਤਾ ਇੱਕ ਵੇਖ ਲਾ ਤੇ ਨਹੀਂ ਤੇ ਫਿਰ ਬਹਿ ਕੇ ਗੱਲ ਕਰ ਲਓ ਤੇ ਅਲੱਗ ਹੋ ਜਾਓ।
ਇੰਨੀ ਟੈਨਸ਼ਨ ਨਹੀਂ ਲਈਦੀ ਹੁੰਦੀ।
ਇਹ ਗੱਲਾਂ ਰੋਜ਼-ਰੋਜ਼ ਜਿਹੜੀਆਂ ਚੰਗੀਆਂ ਨਹੀਂ ਲੱਗਦੀਆਂ।
ਉਹ ਤੇ ਪੁੱਤ ਤੇਰੀ ਮਰਜ਼ੀ, ਅਸੀਂ ਅਲੱਗ ਕਰਨਾ ਤੈਨੂੰ ਚਾਹੁੰਦੇ ਨਹੀਂ, ਪਰ ਹੁਣ ਇਹਦੇ ਹਾਲਾਤਾਂ ਵੱਲ ਵੇਖ ਕੇ ਨਾ ਤੇ ਫਿਰ ਕਰਨਾ ਹੀ ਪੈਣਾ।
ਰੋਟੀ ਮੈਂ ਕੋਈ ਨਹੀਂ ਢਾਬੇ ਤੋਂ ਖਾ ਲੈਣਾ ਵਾ, ਉਹ ਵਿਚਾਰਾ ਮੈਨੂੰ ਉਹਨੂੰ ਚਾਬੀ ਫੜਾ ਕੇ ਉੱਥੋਂ ਲੱਗਾ ਏ ਖਾਣ। ਮੈਂ ਚੱਲ ਘਰੋਂ ਖਾ ਕੇ ਆਉਣਾ, ਮੈਨੂੰ ਕੀ ਪਤਾ ਇੱਥੇ ਇੱਕ ਕਪਾਹ ਚੱਲਣ ਡਿਆ ਵਾ।
ਆ ਕੇ ਜਾਇਓ ਰੋਟੀ।
ਉਹ ਪਰੇ ਯਾਰ, ਰੋਟੀ ਤੇਰੀ ਮੈਂ ਖਾਣੀ ਆ, ਵਾਧੂ ਰੋਟੀਆਂ ਮੈਨੂੰ ਢਾਬੇ ਇੱਥੇ ਰਲ ਕੇ ਤੇ ਤੂੰ ਮਹਿੰਦੀ ਨਹੀਂ ਮਾਰਨਾ ਕਿਸੇ ਨਾਲ ਤੂੰ। ਰੋਟੀ ਤੇਰੀ ਖਾ ਕੇ ਜਾਓ ਇੱਥੋਂ, ਵਾਧੂ ਰੋਟੀਆਂ ਵਾ। ਪਖੰਡ ਫੜਿਆ ਕਿੱਡਾ ਤੂੰ। ਮੈਂ ਹਫਤੇ ਤੱਕ ਆਉਣਾ ਵਾ, ਜੇ ਤੇ ਰਲ ਕੇ ਰਹਿਣਾ ਠੀਕ ਆ, ਨਹੀਂ ਤੇ ਮਾਤਾ ਇਹਨੂੰ ਅੱਡ ਕਰੀਏ ਫਿਰ ਤੇ ਬੱਲਾ ਵਾਲੇ ਪਤਾ ਲੱਗ ਜੂਗਾ ਕਿੱਦਾਂ ਰਹਿਣਾ ਘਰ ਦੇ ਵਿੱਚ। ਇਹੋ ਜਿਹੇ ਘਰ ਆਉਣੋਂ ਖਣੋ ਕੀ ਥੁੜਿਆ ਵਾ, ਬਾਹਰ ਹੀ ਚੰਗਾ ਵਾ।
ਇਹੋ ਕੁਛ ਚਾਹੁੰਦੀ ਹੈ ਨਾ, ਪੈ ਗਈ ਕਲੇਜੇ ਠੰਡ। ਕਮਾਈਆਂ ਕਿੱਡੀਆਂ ਔਖੀਆਂ ਹੁੰਦੀਆਂ, ਪਤਾ ਹੈ? ਭੁੱਖਾ ਤੇ ਆਇਆ ਘਰੋਂ ਕੱਢਿਆ ਤੂੰ। ਮੈਨੂੰ ਪੁੱਛ ਕੇ ਵੇਖ, ਮੇਰੇ ਦਿਲ ਨੂੰ ਪੁੱਛ ਕੇ ਵੇਖ ਕੀ ਲੱਗੀ ਆ। ਪੁੱਤ ਮੇਰਾ ਹੀ, ਆਂਦਰਾਂ ਹੀ ਮੇਰੀਆਂ। ਤੂੰ ਕੁਛ ਸੋਚਿਆ? ਤੈਨੂੰ ਪਤਾ ਹੈ ਤੇਰਾ ਦਿਮਾਗ ਕੰਮ ਕਰਦਾ ਕਿ ਨਹੀਂ ਕਰਦਾ? ਕਿ ਔਖੀਆਂ ਕਮਾਈਆਂ ਹੁੰਦੀਆਂ ਵਾ। ਕੋਈ ਥੋੜੀ ਬਹੁਤੀ ਸੋਚ ਵਿਚਾਰ ਕਰ। ਜੇ ਬੰਦੇ ਨੂੰ ਘਰ 'ਚ ਸੁੱਖ ਨਾ ਮਿਲੇ ਤਾਂ ਕਮਾਈ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਤੇ ਆਪਣੇ ਦਿਮਾਗ ਨਾਲ ਥੋੜਾ ਸੋਚ ਲਾ।
ਮੰਮੀ, ਮੈਂ ਸੋਚਿਆ ਵਾ ਸਾਰੇ ਪਵਾੜੇ ਦੀਆਂ ਜੜ੍ਹਾਂ ਤੁਸੀਂ ਹੀ ਹੋ। ਤੁਸੀਂ ਚੰਗੀਆਂ ਵੀ ਬਣ ਜਾਂਦੀਆਂ ਹੀ ਹੋ ਉਹਦੇ ਹੁੰਦਿਆਂ ਤੇ ਮਗਰੋਂ ਮੇਰੇ ਨਾਲ ਮਾੜੀਆਂ ਰਹਿੰਦੀਆਂ ਹੀ ਹੋ।
ਘਰੋਂ ਚਲ ਗਿਆ ਨਾ ਤੇ ਡਰ ਗਿਆ ਲੱਥ, ਐਡੀ ਜ਼ਬਾਨ ਵਾ ਤੇਰੀ। ਤੈਨੂੰ ਕੋਈ ਪਤਾ ਹੀ ਨਹੀਂਗਾ ਕਿ ਪਰਦੇਸਾਂ ਦਾ ਕੰਮ, ਪਰਦੇਸਾਂ ਚੋਂ ਆਇਆ ਵਾ, ਤਾਂ ਕਿੱਦਾਂ ਮੈਂ ਉਹਨੂੰ ਸਾਂਭਣਾ ਤੇ ਕਿੱਦਾਂ ਨਹੀਂ ਸਾਂਭਣਾ। ਸਾੜ ਕੇ ਸੁਆਹ ਕਰ ਛੱਡਿਆ ਤੂੰ ਤੇ।